ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਮੇਰੇ NRI ਵੀਰ ਹੈ, ਚਾਹੇ ਜਿਹੜੇ ਵੀ ਦੇਸ਼ਾਂ ਦੇ ਵਿੱਚ ਵੱਸਦੇ ਆ ਜਾਂ ਪੰਜਾਬ ਦੇ ਵਿੱਚ ਕਿਸੇ ਵੀ ਕੰਟਰੀ ਦੇ ਵਿੱਚ ਵੱਸਦੇ ਆ, ਉਹਨਾਂ ਨੂੰ ਹੱਥ ਜੋੜ ਕੇ ਅਪੀਲ ਕਰਨ ਲੱਗੇ ਆ, ਵੀਰੋ, ਕਿਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਤੁਹਾਨੂੰ ਸਭ ਨੂੰ ਪਤਾ ਵੀ ਮੁੱਦਾ ਸਾਰਾ ਜਿੰਨਾ ਵੀ ਇੰਟਰਨੈਟ ਤੇ ਨਿਊਜ਼ਾਂ ਦੇ ਵਿੱਚ ਬੜਾ ਜਿਹੜਾ ਵਾਇਰਲ ਹੋ ਰਿਹਾ, ਚੱਲ ਰਿਹਾ, ਜਿਹੜਾ ਆਪਣਾ ਹਰਜਿੰਦਰ ਵੀਰ ਹੈ ਕੈਨੇਡਾ ਤੋਂ, ਅਮਰੀਕਾ ਤੋਂ ਸੌਰੀ, ਤੇ ਉਹਨੇ ਜਿੱਦਾਂ ਟਰਾਲੇ ਦੇ ਨਾਲ ਉਹਦੇ ਨਾਲ ਤਿੰਨ ਬੰਦਿਆਂ ਦੀ ਡੈਥ ਹੋ ਗਈ ਹੈ। ਸੋ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਉਹਨੂੰ ਅੱਜ ਤੋਂ 45 ਸਾਲ ਦੀ ਸਜ਼ਾ ਜਿਹੜੀ ਆ ਉਹਨੂੰ ਸੁਣਾ ਦਿੱਤੀ ਗਈ ਹੈ। ਸੋ ਚਲੋ, ਇਹ ਭਾਣਾ ਕਿਸੇ ਨਾਲ ਵਾਪਰ ਸਕਦਾ, ਅਸੀਂ ਖੁਦ ਡਰਾਈਵਰ ਆ, ਇਹ ਜਿਨ੍ਹਾਂ ਨਾਲ ਬੀਤਦੀ ਆ ਪਤਾ ਉਹਨੂੰ ਹੁੰਦਾ। ਕਈ ਮੇਰੇ ਵੀਰ ਜਿਹੜੇ ਆ ਉਹਨੂੰ ਕਰ ਰਹੇ ਆ ਵੀ ਉਹ ਏਦਾਂ ਏ, ਉਹ ਹੱਸਦਾ ਕਿ ਹੋਰ ਉਹਦੇ ਮੂੰਹ ਤੇ ਕੋਈ ਬੇਹੋਸ਼ੀ ਨਹੀਂ ਆ ਜੀ, ਫਲਾਣਾ ਢੀਂਗ ਹੈ। ਪਰ ਵੀਰੋ, ਜਿਸ ਟਾਈਮ ਜਿਹਦੇ ਤੇ ਸਿਰ ਤੇ ਪਈ ਆ, ਪਤਾ ਉਸ ਬੰਦੇ ਨੂੰ ਹੈ, ਜਾਂ ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ ਉਹਨਾਂ ਵੀਰਾਂ ਨੂੰ ਪਤਾ ਹੈ, ਕਿਉਂਕਿ ਜਾਂ ਤੇ ਇੰਡੀਆ ਦੀ ਜੇਲ੍ਹ ਕੱਟੀ ਹੋਵੇ ਤੇ ਇਹਨੂੰ ਇੰਡੀਆ ਵਾਲਿਆਂ ਨੂੰ ਸਭ ਤੋਂ ਬਿਹਤਰ ਪਤਾ ਹੈ। ਉਹ ਤੇ ਫਿਰ ਬਾਹਰ ਦੀਆਂ ਜੇਲ੍ਹਾਂ ਏ, ਜਿਨ੍ਹਾਂ ਦੇ ਵਿੱਚ ਨਾ ਕੋਈ ਰਿਸ਼ਤੇਦਾਰ ਜਾ ਸਕਦਾ, ਨਾ ਕੋਈ ਭੈਣ ਭਾਈ ਜਾ ਸਕਦਾ, ਨਾ ਕੋਈ ਹੋਰ ਬੰਦਾ ਜਾ ਸਕਦਾ ਬਿਨਾਂ ਵਕੀਲ ਤੋਂ। ਇਹ ਤੁਹਾਨੂੰ ਸਭ ਨੂੰ ਪਤਾ ਏ। ਸੋ ਮੈਂ ਹੱਥ ਜੋੜ ਕੇ ਅਪੀਲ ਕਰਦਾ ਵੀਰੋ, ਇਹ ਤੋਂ ਪਹਿਲਾਂ, ਹਰਜਿੰਦਰ ਬਾਈ ਤੋਂ ਪਹਿਲਾਂ ਤੁਹਾਨੂੰ ਪਤਾ 2021 ਦੇ ਵਿੱਚ ਮੈਕਸੀਕੋ ਦੇ ਕੋਲੋਂ ਜਿਹੜੇ ਬੰਦੇ ਮਰੇ ਸੀ ਤੇ ਉਹਨੂੰ 110 ਸਾਲ ਦੀ ਸਜ਼ਾ ਹੋਈ ਸੀ ਤੇ ਲੋਕਾਂ ਨੇ ਪਟੀਸ਼ਨ ਦਾਇਰ ਕਰੀ ਤੇ ਲੋਕਾਂ ਨੇ ਪਟੀਸ਼ਨ ਦੇ ਵਿੱਚ 50,000 ਲੋਕਾਂ ਨੇ ਜਿਹੜੀ ਸਾਈਨ ਹੈ, 50 ਲੱਖ ਲੋਕਾਂ ਨੇ ਸਾਈਨ ਜਿਹੜੇ ਉਹ ਕੀਤੇ। ਸੋ ਅਸੀਂ ਤੇ ਪੰਜਾਬੀ ਉਹ, ਅਸੀਂ ਤੇ ਬੜੇ ਦਿਲ ਦਰਿਆ ਏ, ਅਸੀਂ ਤੇ ਲੋਕਾਂ ਦੀਆਂ ਮਦਦਾਂ ਕਰਨ ਵਾਲੇ ਆ ਤੇ ਆਪਣੇ ਭਰਾ ਤੇ ਅੱਜ ਬਣੀ ਆ ਤੇ ਆਪਾਂ ਉਹਦਾ ਇੱਕ ਤੇ ਉਹਦੇ ਗਲਤ ਇਸਤੇਮਾਲ ਨਾ ਕਰੀਏ, ਗਲਤ ਵੀਡੀਓ ਦੇ ਉਹਦੇ ਨਾ ਕਰੀਏ ਵੀ ਉਹਨੇ ਗਲਤ ਯੂ ਟਰਨ ਲੈ ਲਿਆ, ਉਹਨੇ ਆਹ ਕਰਤਾ, ਉਹਨੇ ਉਹ ਕਰਤਾ। ਉਹਦਾ ਜੀ ਨਹੀਂ ਸੀ ਕਰਦਾ ਵੀਰੋ ਵੀ ਉਹ ਜਿਹੜੇ ਬੰਦੇ ਆ ਉਹ ਮਾਰਨ ਨੂੰ, ਠੀਕ ਹੈ। ਉਹ ਵਿਚਾਰਾ ਜਿੱਦਾਂ ਗਿਆ ਸੀ, ਕੀ ਕਿੱਦਾਂ ਦੇ ਉਹਦੇ ਘਰ ਦੇ ਹਾਲਾਤ ਹੈ, ਉਹ ਉਸ ਬਾਈ ਨੂੰ ਪਤਾ ਵਿਚਾਰੇ ਨੂੰ। ਹੁਣ ਇਹ ਗੱਲਾਂ ਮੇਰਾ ਵੀਰ ਨਾ ਕਰੋ ਤੇ ਗਾਂਹ ਉਹਦੀ ਜਿਹੜੀ ਪਟੀਸ਼ਨ ਹੈ ਉਹਦੇ ਤੇ ਉਹਦਾ ਪਟੀਸ਼ਨ ਜਿਹੜੀ ਲੋਕਾਂ ਨੇ ਦਾਇਰ ਕਰ ਚੁੱਕੀ ਹੈ ਉੱਥੋਂ ਦੀ ਕਮਿਊਨਿਟੀ ਨੇ, ਤੇ ਆਪਾਂ ਉਹਦੀ ਜਿੰਨੇ ਵੱਧ ਤੋਂ ਵੱਧ ਸਾਈਨ ਹੋ ਸਕਦੇ ਆ, ਤੇ ਮੈਂ ਹੱਥ ਜੋੜ ਕੇ ਤੁਹਾਨੂੰ ਬੇਨਤੀ ਕਰਦਾ, ਅਪੀਲ ਕਰਦਾ ਵੀਰੋ, ਆਪਾਂ ਹਰਜਿੰਦਰ ਵੀਰ ਵਾਸਤੇ ਵੱਧ ਤੋਂ ਵੱਧ ਜਾ ਕੇ ਉਹਦੀ ਪਟੀਸ਼ਨ ਤੇ ਸਾਈਨ ਕਰੀਏ, ਤਾਂ ਕਿ ਆਪਾਂ ਉਸ ਵੀਰ ਦੀ ਜਿਹੜੀ ਸਜ਼ਾ ਏ ਉਹ ਆਪਾਂ ਮਾਫ ਕਰਾ ਸਕੀਏ, ਘਟਾ ਸਕੀਏ, ਕਿਉਂਕਿ ਵੱਧ ਤੋਂ ਵੱਧ ਆਪਾਂ ਇਹੀ ਕਰ ਸਕਦੇ ਹਾਂ, ਕਿਉਂਕਿ ਹੋਰ ਆਪਾਂ ਉੱਥੇ ਜਾ ਤੇ ਸਕਦੇ ਨਹੀਂ ਆ। ਪਰ ਮੈਂ ਤੁਹਾਨੂੰ ਅਪੀਲ ਜ਼ਰੂਰ ਕਰਦਾ, ਹੱਥ ਜੋੜ ਕੇ ਅਪੀਲ ਹੈ ਮੇਰੀ ਵੀਰੋ, ਪੰਜਾਬੀ ਆ ਆਪਾਂ, ਵੱਡਾ ਦਿਲ ਦਰਿਆ ਹੈ ਆਪਣਾ, ਤੇ ਆਪਾਂ ਤੇ ਲੋਕਾਂ ਦੀ ਮਦਦ ਕਰਨੀ ਹੈ ਤੇ ਆਪਣੀ ਇਹੀ ਮਦਦ ਹੈ ਵੀ ਤੁਸੀਂ ਘਰ ਬੈਠੇ, ਤੁਸੀਂ ਜਿੱਦਾਂ ਸਾਰਿਆਂ ਨੇ ਬਾਇਓ ਦੇ ਵਿੱਚ ਲਿੰਕ ਦਿੱਤੇ ਹੋਏ ਆ, ਉਹਦੀ ਜਿੱਦਾਂ ਪ੍ਰੋਫਾਈਲ ਖੋਲੋਗੇ, ਉੱਥੇ ਜਾ ਕੇ ਸਾਰਾ ਕੁਝ ਭਰ ਕੇ ਮੇਰਾ ਵੀਰ ਤੇ ਉੱਤੇ ਵੋਟ ਕਰੋ, ਤਾਂ ਕਿ ਆਪਾਂ ਵੱਧ ਤੋਂ ਵੱਧ ਜਿਹੜੇ ਸਾਈਨ ਹੈ ਉਹ ਵੀਰ ਦੇ ਹਰਜਿੰਦਰ ਦੇ ਹੱਕ ਦੇ ਵਿੱਚ ਹੋ ਸਕਣ ਤੇ ਉਸ ਭਰਾ ਸਾਡੇ ਦੀ ਜਿਹੜੀ ਸਜ਼ਾ ਏ ਉਹ ਮਾਫੀ ਦੇ ਕੰਢੇ ਤੇ ਆ ਸਕੇ। ਕਿਉਂਕਿ ਜਾਂ ਉਸ ਵੀਰ ਨੂੰ ਪਤਾ ਵੀਰੋ, ਜਾਂ ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ, ਅਸੀਂ ਤਾਂ ਖੁਦ ਮੈਂ ਸਾਊਦੀ ਵੀ ਰਹਿ ਕੇ ਆਇਆ, ਸਾਊਦੀ ਜੇਲ੍ਹ ਦੇਖੀ ਹੈ, ਇੰਡੀਆ ਦੀਆਂ ਜੇਲ੍ਹਾਂ ਦੇਖੀਆਂ, ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ ਉਹਨਾਂ ਨੂੰ ਪਤਾ। ਟਿੱਚਰ ਮਜ਼ਾਕ ਨਾ ਕਰੋ ਨਾ ਇਦਾਂ ਦਾ। ਉਸ ਭਰਾ ਨੂੰ ਪਤਾ ਏ ਉਹਦੇ ਦਿਲ ਤੇ ਕੀ ਬੀਤਣ ਡਈ ਹੈ, ਜਾਂ ਉਸ ਪਰਿਵਾਰ ਨੂੰ ਪਤਾ ਏ ਉਹਦੇ ਦਿਲ ਤੇ ਕੀ ਬੀਤਣ ਡਈ ਹੈ। ਮੈਂ ਤੇ ਇਹ ਵੀ ਬੇਨਤੀ ਕਰਦਾ ਕਿ ਉਹਦੇ ਪਰਿਵਾਰ ਤੱਕ ਵੀ ਸਾਰੇ ਮੇਰੇ ਵੀਰ ਪਹੁੰਚ ਕਰੋ ਤੇ ਕੀ ਪਤਾ ਉਹਦਾ ਪਰਿਵਾਰ ਮਾਲੀ ਮਦਦ ਜਿੰਨੀ ਵੀ ਹੋ ਸਕਦੀ ਹੈ ਵੱਧ ਤੋਂ ਵੱਧ ਉਹਦੀ ਜਾ ਕੇ ਉਹਦੇ ਘਰ ਕਰੋ, ਤੇ ਤਾਂ ਕਿ ਜਿਹੜੀਆਂ ਜਿਹੜੀਆਂ ਉਹ ਗਲਤ ਮਲਤ ਉਹਦੇ ਐਂਟੀ ਪੋਸਟਾਂ ਪਾਉਣ ਡਿਆ ਜੇ, ਹੱਥ ਜੋੜ ਕੇ ਬੇਨਤੀ ਹੈ, ਅਸੀਂ ਡਰਾਈਵਰ ਮਹਿਕਮੇ ਵੱਲੋਂ ਵੀ ਬੇਨਤੀ ਕਰਦੇ ਹਾਂ, ਯੂਨੀਅਨ ਵੱਲੋਂ ਵੀ ਬੇਨਤੀ ਕਰਦੇ ਹਾਂ ਵੀਰੋ, ਇਹ ਨਾ ਪਾਓ। ਜਿਹੜੀ ਐਂਟੀ ਪੋਸਟ ਹੈ, ਸਾਡੇ ਨਾਲ ਤਾਂ ਅੱਗੇ ਹੀ ਉਹ ਲੱਗਣ ਡਿਆ ਟਰੰਪ, ਤੁਹਾਨੂੰ ਸਭ ਨੂੰ ਪਤਾ ਹੈ। ਉਹਨੇ ਦੋ ਤਿੰਨ ਜਿਹੜੇ ਸਾਡੇ ਤੋਂ ਐਂਟੀ ਜਿਹੜੇ ਆ ਉਹ ਉਹਨੇ ਸੁਣਾ ਵੀ ਦਿੱਤੇ ਆ ਹੁਕਮ। ਤੇ ਹੱਥ ਜੋੜ ਕੇ ਬੇਨਤੀ ਆ, ਦੇਖੋ ਉਹਨੇ ਕਿੰਨਾ ਵੱਡਾ ਜ਼ੁਲਮ ਕੀਤਾ, ਸਾਡੇ ਸਰਦਾਰ ਵੀਰ ਦੇ ਸਿਰ ਤੇ ਦਸਤਾਰ ਤੱਕ ਨਹੀਂ ਉਹਨੇ ਬੰਨ੍ਹਣ ਦਿੱਤੀ ਤੇ ਆਉਂਦਿਆਂ ਸਾਰ ਉਹਨੂੰ ਸਜ਼ਾ ਜਿਹੜੀ ਆ ਸੁਣਾ ਦਿੱਤੀ ਆ। ਅਸੀਂ ਤਾਂ ਕਹਿੰਦੇ ਸਾਡੇ ਵਾਸਤੇ ਬੜੀ ਸ਼ਰਮ ਦੀ ਗੱਲ ਹੈ ਕਿ ਆਪਾਂ ਇੱਕ ਪਟੀਸ਼ਨ ਉੱਤੇ ਸਾਈਨ ਵੀ ਨਹੀਂ ਕਰ ਸਕਦੇ। ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ, ਜਿੰਨੇ ਮੇਰੇ ਵੀਰ ਪੜ੍ਹੇ ਆ, ਅੱਜ ਕੱਲ੍ਹ ਦੇ ਬੱਚੇ ਸਾਰਿਆਂ ਨੂੰ ਨੌਲੇਜ ਹੈ ਕਿੱਦਾਂ ਬਾਇਓ ਦੇ ਵਿੱਚ ਜਾ ਕੇ ਕਿੱਦਾਂ ਕਿੱਦਾਂ ਉਹਦਾ ਲਿੰਕ ਖੋਲ੍ਹਣਾ, ਸਾਰਾ ਚੱਲਣ ਡਿਆ, YouTube ਤੇ ਚੱਲਣ ਡਿਆ, ਫੇਸਬੁੱਕਾਂ ਤੇ ਚੱਲਣ ਡਿਆ। ਤੇ ਮੇਰਾ ਵੀਰ ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ ਰਿਸ਼ਤੇਦਾਰਾਂ ਤੇ ਆਂਢੀਆਂ ਗੁਆਂਢੀਆਂ ਤੇ ਜਿੱਥੇ ਜਿੱਥੇ ਵੀ ਤੁਹਾਡਾ ਭੈਣ ਭਰਾ ਵਸਦਾ ਏ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰੋ ਹਰਜਿੰਦਰ ਵੀਰ ਵਾਸਤੇ ਵੀ ਭਾਈ ਉਹਦੀ ਜਿਹੜੀ ਸਜ਼ਾ ਏ ਉਹਨੂੰ ਮਾਫ ਕੀਤੀ ਜਾਵੇ, ਤਾਂ ਕਿ ਆਪਾਂ ਵੱਧ ਤੋਂ ਵੱਧ ਉਹਦੇ ਸਾਈਨ ਕਰ ਸਕੀਏ, ਨਾ ਕਿ ਉਹਦੇ ਮਜ਼ਾਕ ਉਹਨੂੰ ਕਰੀਏ, ਉਹਦੇ ਪਾਤਰ ਬਣੀਏ, ਨਾ ਕਿ ਆਪਾਂ ਵਿਦਵਾਨ ਬਣੀਏ। ਉਹਨੇ ਯੂ ਟਰਨ ਗਲਤ ਲੈ ਲਿਆ, ਉਹਨੇ ਨਹੀਂ ਲਿਆ, ਯਾਰ ਆਹ ਕਿਸੇ ਦਾ ਜੀਅ ਨਹੀਂ ਕਰਦਾ, ਅਸੀਂ ਵੀ ਗੱਡੀਆਂ ਚਲਾਉਂਦੇ ਆ, ਸਾਨੂੰ ਵੀ ਪਤਾ ਏ ਕੋਈ ਕਿਸੇ ਦਾ ਜੀਅ ਨਹੀਂ ਕਰਦਾ ਹੁੰਦਾ। ਡਰਾਈਵਰ ਤੇ ਇੱਕ ਕੀੜੀ ਵੀ ਬਚਾਉਂਦਾ ਏ ਮਾਰਨ ਤੋਂ, ਉਹ ਤੇ ਫਿਰ ਤਿੰਨ ਜਾਨਾਂ ਚਲ ਗਈਆਂ। ਚਲੋ ਸਾਨੂੰ ਉਹਨਾਂ ਨਾਲ ਵੀ ਅਫਸੋਸ ਹੈ ਜਿਹੜੀਆਂ ਜਾਨਾਂ ਚਲ ਗਈਆਂ, ਜਾਣੀਆਂ ਨਹੀਂ ਚਾਹੀਦੀਆਂ ਸੀ, ਪਰ ਉਸ ਗੱਲ ਨੂੰ ਛੱਡੋ, ਹੁਣ ਜੋ ਅੱਗੇ ਕਰਨਾ ਹੈ ਉਹਦੇ ਬਾਰੇ ਸੋਚੀਏ ਆਪਾਂ। ਸਾਰੇ ਮੇਰੇ ਵੀਰ ਹੱਥ ਜੋੜ ਕੇ ਅਪੀਲ ਕਰਦਾ ਆਪਣੇ ਪੰਜਾਬ ਵਾਸੀਆਂ ਨੂੰ ਵੀ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਕਿਉਂਕਿ ਵੀਡੀਓ ਪੈਣ ਬਹੁਤ ਡਈਆਂ। ਜਿੰਨੇ ਯੂਟਿਊਬਰ ਹੈ, ਜਿੰਨੇ ਫੇਸਬੁੱਕ ਵਿਦਵਾਨ ਹੈ ਮੇਰੇ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ, ਵੱਧ ਤੋਂ ਵੱਧ ਤੁਸੀਂ ਵੀਡੀਓ ਬਣਾਓ ਤੇ ਵੀਰ ਦੇ ਹੱਕ ਦੇ ਵਿੱਚ, ਹਰਜਿੰਦਰ ਵੀਰ ਦੇ ਹੱਕ ਦੇ ਵਿੱਚ ਵੀਡੀਓ ਤੁਸੀਂ ਜ਼ਰੂਰ ਪਾਓ, ਭਾਵੇਂ 2 ਮਿੰਟ ਦੀ ਪਾਓ, 3 ਮਿੰਟ ਦੀ ਪਾਓ, 5 ਮਿੰਟ ਦੀ ਪਾਓ। ਮੇਰਾ ਵੀਰ ਜੋ ਜਿੱਦਾਂ ਦਾ ਵੀ ਤੁਹਾਡੇ ਕੋਲ ਕਾਰਜ ਹੋ ਸਕਦਾ ਉਸ ਹਰਜਿੰਦਰ ਬਾਈ ਵਾਸਤੇ ਜ਼ਰੂਰ ਕਰੀਏ ਆਪਾਂ, ਤਾਂ ਕਿ ਉਹਦੀ ਸਜ਼ਾ ਜਿਹੜੀ ਉਹ ਮਾਫ ਹੋ ਸਕੇ ਤੇ ਉਹ ਵਿਚਾਰਾ ਆਪਣੇ ਘਰ ਆ ਸਕੇ, ਕਿਉਂਕਿ ਪਤਾ ਨਹੀਂ ਉਹਦੇ ਘਰ ਦਾ ਹਾਲਾਤ ਕੀ ਹੈ, ਇਹ ਆਪਾਂ ਨੂੰ ਕੋਈ ਪਤਾ ਨਹੀਂ। ਆਪਾਂ ਫੇਸਬੁੱਕੀ ਵਿਦਵਾਨ ਹੈ, ਆਪਾਂ ਕਮੈਂਟਾਂ ਦੇ ਵਿੱਚ ਜੋ ਛੱਡਤਾ, ਅਸੀਂ ਕਹਿੰਦੇ ਸਾਡੇ ਵਰਗਾ ਬੰਦਾ ਹੀ ਕੋਈ ਨਹੀਂ ਹੈਗਾ। ਤੇ ਅਕਲ ਨੂੰ ਹੱਥ ਮਾਰੀਏ, ਆਪਾਂ ਪੰਜਾਬੀ ਭਰਾ ਏ, ਪੰਜਾਬੀ ਪੰਜਾਬੀ ਦੀਆਂ ਲੱਤਾਂ ਖਿੱਚਣ ਡਿਆ। ਹੱਥ ਜੋੜ ਕੇ ਬੇਨਤੀ ਆ ਤੁਹਾਨੂੰ ਸਾਰਿਆਂ ਨੂੰ, ਸ਼ਰਮ ਕਰੋ ਜਿਹੜੇ ਉਹਦੇ ਐਂਟੀ ਚੱਲਣ ਡਏ ਆ, ਤੇ ਉਹਦੇ ਹੱਕ ਦੇ ਵਿੱਚ ਜਾ ਕੇ ਮੇਰਾ ਵੀਰ ਸਾਰਿਆਂ ਨੂੰ ਬੇਨਤੀ ਹੈ ਕਿ ਇਹ ਪਤਾ ਨਹੀਂ ਇਹ ਭਾਣਾ ਕਿਹਦੇ ਨਾਲ ਵਾਪਰ ਸਕਦਾ, ਕੋਈ ਵੱਡੀ ਗੱਲ ਨਹੀਂ, ਅੱਜ ਹਰਜਿੰਦਰ ਨਾਲ ਹੋਇਆ, ਕੱਲ੍ਹ ਨੂੰ ਕਿਸੇ ਕੋਲੋਂ ਹੀ ਵਾਪਰ ਸਕਦਾ। ਇਹ ਗੱਡੀਆਂ ਚੱਲਦੀਆਂ ਸੋਹਣੀਆਂ ਲੱਗਦੀਆਂ ਵੀਰੋ, ਤੁਹਾਨੂੰ ਹੱਥ ਜੋੜ ਕੇ ਅਪੀਲ ਕਰਦੇ ਆਂ, ਬੇਨਤੀ ਕਰਦੇ ਆਂ ਕਿ ਜਿੰਨੇ ਤੁਸੀਂ ਉਹਦੇ ਐਂਟੀ ਚੱਲਣ ਡਏ, ਇਹਦੇ ਨਾਲੋਂ ਉਹਦੇ ਹੱਕ ਦੇ ਵਿੱਚ ਮੇਰਾ ਵੀਰ ਸਾਈਨ ਕਰੀਏ ਤੇ ਆਪਾਂ ਉਹਦੀ ਸਜ਼ਾ ਜਿਹੜੀ ਉਹਨੂੰ ਮਾਫ ਕਰਾ ਸਕੀਏ। ਹੱਥ ਜੋੜ ਕੇ ਅਪੀਲ ਆ ਮੇਰੀ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਤੇ ਬਾਇਓ ਦੇ ਵਿੱਚ ਜਿਹੜਾ ਅਸੀਂ ਲਿੰਕ ਦਾਂਗੇ, ਉੱਤੇ ਜਾ ਕੇ ਉਹਦੀ ਪ੍ਰੋਫਾਈਲ ਪੂਰੀ ਖੋਲ੍ਹ ਕੇ ਤੇ ਉਹਦੇ ਉੱਤੇ ਜਾ ਕੇ ਮੇਰਾ ਵੀਰ ਸਾਈਨ ਜ਼ਰੂਰ ਕਰੋ, ਤਾਂ ਕਿ ਉਹਦੇ ਹੱਕ ਦੇ ਵਿੱਚ ਆਪਾਂ ਸਾਈਨ ਕਰ ਸਕੀਏ, ਕਿਉਂਕਿ ਇੱਕੋ ਜਰੀਆ ਆਪਣੇ ਕੋਲ, ਆਪਾਂ ਤਾਂ ਕੋਈ ਪੈਸਾ ਧੇਲਾ ਤੇ ਕਿਸੇ ਮੰਗਣ ਨਹੀਂ ਡਏ, ਇੱਕ ਸਾਈਨ ਹੀ ਆ। ਸਾਈਨ ਉਹਦੇ ਹੱਕ ਦੇ ਵਿੱਚ ਵੀਰ ਦੇ ਕਰੀਏ, ਕਿਉਂਕਿ ਜਿੰਨੇ ਵੱਧ ਤੋਂ ਵੱਧ ਸਾਈਨ ਹੋਣਗੇ, ਓਨੀ ਵੀਰ ਦੀ ਜਿਹੜੀ ਸਜ਼ਾ ਏ ਉਹ ਘਟ ਜਾਣੀ ਆ। ਹੱਥ ਜੋੜ ਕੇ ਬੇਨਤੀ ਕਰਦੇ ਆ, ਇੱਕ ਵੀਡੀਓ ਸਾਰੇ ਵੀਰ, ਜਿੰਨੇ ਵੀ ਮੇਰੇ ਵੀਰ ਹੈ, ਜਿੰਨੇ ਨੇ ਫੇਸਬੁੱਕ ਜਾਂ YouTube ਚਲਾਉਂਦੇ ਆ, ਇੱਕ ਵੀਡੀਓ ਜਰੂਰ ਪਾਓ ਹਰਜਿੰਦਰ ਬਾਈ ਦੇ ਹੱਕ 'ਚ ਤੇ ਇੱਕ ਸਾਈਨ ਜਰੂਰ ਮੇਰਾ ਵੀਰ ਕਰੋ। ਹੱਥ ਜੋੜ ਕੇ ਬੇਨਤੀ ਆ, ਅਪੀਲ ਹੈ। ਡਰਾਈਵਰ ਮਹਿਕਮੇ ਨੂੰ ਵੀ ਬੇਨਤੀ ਹੈ ਵੀ ਵੀਰੋ, ਵੱਧ ਤੋਂ ਵੱਧ ਜਿੰਨੀਆਂ ਤੁਸੀਂ ਡਰਾਈਵਰੀ ਦੀਆਂ ਵੀਡੀਓ ਪਾਉਂਦੇ ਆ ਹਰਜਿੰਦਰ ਬਾਈ ਵਾਸਤੇ, ਪੰਜਾਬ ਵਾਸੀਓ, ਉਹ ਵੀ ਜਰੂਰ ਪਾਓ ਮੇਰਾ ਵੀਰ ਹਰਜਿੰਦਰ ਬਾਈ ਵਾਸਤੇ, ਤੇ ਸਾਈਨ ਜਰੂਰ ਮੇਰਾ ਵੀਰ ਆਪਾਂ ਸਾਰੇ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।